ਨੂੰ ਲੱਖੋ ਲੱਖ ਵਾਰ ਵਧਾਈ ਦਿੰਦਾ, ਜੋ ਕਿ ਬੜੇ ਹੀ ਚਾਵਾਂ ਦੇ ਨਾਲ ਆਪਣੇ ਪਿੰਡ ਦੇ ਵਿੱਚ ਮਨਾਈ ਜਾਂਦੀ ਹੈ। ਅੱਜ ਵੀ ਜੋ ਇਹਨਾਂ ਧੀਆਂ ਦੀ ਲੋਹੜੀ ਹੈ, ਇਹਨਾਂ ਨੂੰ ਲੋਹੜੀ ਪਾਈ ਜਾਣੀ ਹੈ ਪੂਰੇ ਹੀ ਨਗਰ ਵੱਲੋਂ ਔਰ ਜੋ ਇਹ ਨੌਜਵਾਨ ਬੱਚੇ ਹੈ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ। ਸੋ ਇਸ ਕਰਕੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਿੰਨੇ ਵੀ ਮੇਰੇ ਵੀਰ ਨੌਜਵਾਨ ਖੜੇ ਹੈ, ਹੋ ਸਕੇ ਤਾਂ ਬੈਠਣ ਦੀ ਕਿਰਪਾਲਤਾ ਕਰੋ। ਆਓ ਇੱਕ ਜੈਕਾਰਾ ਲਾਈਏ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦੇ ਨਾਂ ਦਾ ਔਰ ਗਣਪਤੀ ਜੀ ਮਹਾਰਾਜ ਦਾ। ਉਸ ਤੋਂ ਬਾਅਦ ਜੋ ਲੋਹੜੀ ਦੀ ਰਸਮ ਹੈ, ਉਸ ਨੂੰ ਸ਼ੁਰੂ ਕੀਤਾ ਜਾਵੇ। ਜੈਕਾਰਾ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦਾ, ਬੋਲੋ ਸੱਚੇ ਦਰਬਾਰ ਕੀ ਜੈ। ਜੈਕਾਰਾ ਗਣਪਤੀ ਜੀ ਮਹਾਰਾਜ ਦਾ, ਬੋਲੋ ਸੱਚੇ ਦਰਬਾਰ ਕੀ ਜੈ। ਮੈਂ ਪਹਿਲੇ ਬੇਨਤੀ ਕਰੂੰਗਾ ਸਾਡੇ ਸਤਪਾਲ ਮੀਲੂ ਸਾਹਿਬ ਜੀ, ਫੌਜੀ ਸਾਹਿਬ, ਉਹ ਵੀ 1-2 ਮਿੰਟ ਜੋ ਇਹਨਾਂ ਧੀਆਂ ਨੂੰ ਵਧਾਈ ਹੈ, ਉਹ ਵੀ ਦਊਗੇ। ਪਹਿਲਾਂ ਸਾਡੇ ਸਤਪਾਲ ਫੌਜੀ ਸਾਹਿਬ, ਜੈਕਾਰਾ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦਾ, ਬੋਲੋ ਸੱਚੇ ਦਰਬਾਰ ਕੀ ਜੈ।
ਬੋਲ ਬਾਬਾ ਜੰਮੂ ਜੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦਾ। ਭਾਈ, ਇਹ ਜੋ ਧੀਆਂ ਦੀ ਲੋਹੜੀ ਹੈ ਨਾ, ਇਹ ਜਿਹੜੇ ਸਾਡੇ ਜਵਾਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਗੱਲ ਹੈ। ਜਦੋਂ ਤੱਕ ਧੀਆਂ ਦਾ ਸਨਮਾਨ ਹੋਇਆ, ਇਹ ਸਾਡੇ ਸਮਾਜ ਨੇ ਉਤੋਂ ਹੀ ਤਰੱਕੀ ਕੀਤੀ ਹੈ। ਨਹੀਂ, ਪਹਿਲਾਂ ਦੇ ਸਮੇਂ ਨੂੰ ਵੀ ਦੇਖ ਲਓ, ਹੁਣ ਤੋਂ ਵੀ ਦੇਖ ਲਓ, ਇਹ ਧੀਆਂ ਅੱਜ ਕੱਲ੍ਹ ਮੁੰਡਿਆਂ ਦੇ ਨਾਲੋਂ ਕਿਤੇ ਵੀ ਘੱਟ ਨਹੀਂ ਹੈਗੀਆਂ। ਜਿੱਥੇ ਵੀ ਸਾਡੇ ਸਮਾਜ ਨੇ ਤਰੱਕੀ ਕੀਤੀ, ਇਹਨਾਂ ਦੇ ਕਾਰਨ ਹੀ ਕੀਤੀ ਹੈ। ਦੂਜੀ ਗੱਲ ਮੈਂ ਹੋਰ ਕਹਿੰਦਾ, ਸਾਡਾ ਸਮਾਜ ਜੇ ਬਾਹਰ ਨੂੰ ਵੀ ਜਾ ਰਿਹਾ ਤੇ ਕੁੜੀਆਂ ਪੜ੍ਹ ਲਿਖ ਕੇ ਇਹਨਾਂ ਨੇ ਹੀ ਸਾਰੇ ਇਸ ਚੀਜ਼ ਨੂੰ ਅੱਗੇ ਵਧਾਇਆ। ਇਹ ਗੱਲ ਹੋਣੀ ਚਾਹੀਦੀ ਹੈ, ਬਹੁਤ ਵਧੀਆ ਗੱਲ ਹੈ। ਇਹ ਧੀਆਂ ਦੀ ਲੋਹੜੀ, ਧੀਆਂ ਮੁੰਡਿਆਂ ਨਾਲੋਂ ਕਿਸੇ ਵੀ ਖੇਤਰ ਵਿੱਚੋਂ ਕਿਤੇ ਵੀ ਘੱਟ ਨਹੀਂ ਹੈਗਾ। ਇਹ ਬਹੁਤ ਵਧੀਆ ਗੱਲ ਹੈ। ਜਵਾਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੱਤਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇਹ ਸਾਡੀਆਂ ਧੀਆਂ ਨੂੰ ਸਨਮਾਨ ਦਿੱਤਾ ਹੈ। ਧੀਆਂ ਔਰ ਮੁੰਡਿਆਂ ਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਵੀ ਫਰਕ ਨਹੀਂ ਹੈ। ਅੱਜ ਕੱਲ੍ਹ ਦੇ ਖੇਤਰ ਦੇ ਵਿੱਚ ਜੋ ਕੁੜੀਆਂ ਹੈਗੀਆਂ, ਮੁੰਡਿਆਂ ਨਾਲੋਂ ਕਿਤੇ ਅੱਗੇ ਹੈਗੀਆਂ। ਇਹਨਾਂ ਨੇ ਇਸ ਸਮਾਜ ਨੂੰ ਸਾਡੇ ਨੂੰ ਜੇ ਸੁਧਾਰਿਆ, ਇਹ ਸਾਡੀਆਂ ਧੀਆਂ ਨੇ ਸੁਧਾਰਿਆ। ਨਹੀਂ, ਅੱਜ ਤੋਂ ਪਹਿਲਾਂ ਬਹੁਤ ਸਮਾਂ ਦੇਖ ਲਓ, ਸਾਡਾ ਸਮਾਜ ਕਿੱਥੇ ਸੀ ਤੇ ਅੱਜ ਕਿੱਥੇ ਖੜਾ ਹੈ। ਇਹ ਸਿਰਫ ਇਹ ਲੜਕੀਆਂ ਕਰਕੇ ਹੀ ਇਹ ਸਾਰਾ ਕੁਝ ਸੁਧਾਰ ਹੋਇਆ। ਇਸ ਲਈ ਮੈਂ ਸਾਰੇ ਸਮਾਜ ਨੂੰ, ਸਾਰੇ ਆਪਣੇ ਨਗਰ ਨਿਵਾਸੀਆਂ ਨੂੰ, ਇਹ ਮੁੰਡਿਆਂ ਨੇ ਜੋ ਉਪਰਾਲਾ ਕੀਤਾ, ਸਭ ਨੂੰ ਇਹ ਲੱਖ ਲੱਖ ਵਧਾਈ ਦਿੰਦਾ। ਜੋ ਇਹ ਸਾਡੀਆਂ ਨਵ ਜੰਮੀਆਂ ਧੀਆਂ ਹੈ, ਇਹ ਪ੍ਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਲੰਬੀ ਉਮਰ ਤੇ ਬਹੁਤ ਵਧੀਆ ਇਹਨਾਂ ਨੂੰ ਸੰਸਕਾਰ ਤੇ ਅੱਗੇ ਨੂੰ ਲੰਬੀ ਕਰਮਾਂ ਵਾਲੀਆਂ ਇਹਨਾਂ ਨੂੰ ਮਹਾਰਾਜ ਕਰੇ। ਤੇ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਡੇ ਸਤਪਾਲ ਬੀਲੂ ਸਾਹਿਬ, ਫੌਜੀ ਸਾਹਿਬ ਦਾ, ਜਿਨ੍ਹਾਂ ਨੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਵਿੱਚ ਹਾਜ਼ਰੀ ਲਵਾਈ ਹੈ ਔਰ ਇਹਨਾਂ ਨੌਜਵਾਨਾਂ ਨੂੰ ਔਰ ਇਹਨਾਂ ਧੀਆਂ ਨੂੰ ਅਸ਼ੀਰਵਾਦ ਦਿੱਤਾ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਕਾਸ਼ ਜੀ, ਪੰਜਾਬ ਪੁਲਿਸ, ਉਹ ਵੀ ਸਿਰਫ 1 ਮਿੰਟ। ਅੱਛਾ, ਚਲੋ, ਸਾਡੇ ਜੇ ਮਹਿਕਮਾ ਇੱਕੋ ਹੀ ਹੈ, ਸਾਡੇ ਬਲਬੀਰ ਚੰਦ ਜੀ ਜੋ ਪੰਜਾਬ ਪੁਲਿਸ ਤੋਂ ਹੈ, ਉਹ 1 ਮਿੰਟ ਲਈ, ਚਾਹ ਤੁਹਾਨੂੰ ਬਾਅਦ ਵਿੱਚ ਦੇ ਦੇਣੀ, ਆ ਜਾਓ।
ਬੋਲ ਬਾਬਾ ਜੀ ਮਹਾਰਾਜ ਕੀ ਜੈ। ਮਹਾਰਾਜ ਸਤਿਗੁਰ ਭੂਰੀ ਵਾਲਿਆਂ ਦੀ ਜੈ। ਬੰਦੀ ਛੋੜ ਮਹਾਰਾਜ ਕੀ ਜੈ। ਮੈਂ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਅਤੇ ਸਤਿਕਾਰਯੋਗ ਵੀਰਾਂ ਨੂੰ ਇੱਥੇ ਆਉਣ ਤੇ ਅਤੇ ਮਾਤਾ ਭੈਣਾਂ ਨੂੰ, ਸਭ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਦੂਸਰਾ ਨੰਬਰ ਹੈ, ਜਿਹੜਾ ਇਹ ਉਪਰਾਲਾ ਕੀਤਾ ਹੈ ਇਹਨਾਂ ਨੇ, ਇਹ ਬਹੁਤ ਸ਼ਲਾਘਾਯੋਗ ਹੈ। ਇਹਨਾਂ ਦੇ ਧੀਆਂ ਦੇ ਅੱਜ ਕੱਲ੍ਹ ਬਹੁਤ ਤਰੱਕੀ ਕੀਤੀ ਹੈ। ਇਹ ਸਾਡੇ ਪਰਿਵਾਰਾਂ ਦੀ ਇਹ ਤਰੱਕੀ ਹੋਊਗੀ, ਪੜ੍ਹਾਈ ਨਾਲ ਹੋਣੀ ਹੈਗੀ। ਪੜ੍ਹਾਈ ਇਹ ਜਿਹੜੀ ਇਹ ਮੱਲਾਂ ਮਾਰ ਗਈਆਂ ਕੁੜੀਆਂ। ਸਾਡੇ ਜਿਹੜੇ ਸਤਿਕਾਰਯੋਗ ਵੀਰਾਂ ਨੇ ਉਪਰਾਲਾ ਕੀਤਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਰ ਸਾਲ ਇਹ ਇਸ ਤਰ੍ਹਾਂ ਹੀ ਇਹ ਮਨਾਉਂਦੇ ਰਹਿਣ। ਸਤਿ ਸਾਹਿਬ ਜੀ।
ਸੋ ਮੈਂ ਬਲਬੀਰ ਚੰਦ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਹੋਰ ਜਿੰਨੀਆਂ ਸੰਗਤਾਂ ਆਈਆਂ, ਸਾਰਿਆਂ ਦਾ ਇੱਥੇ ਆਉਣ ਤੇ ਇਹਨਾਂ ਨੌਜਵਾਨਾਂ ਵੱਲੋਂ ਜੀ ਆਇਆਂ ਨੂੰ ਧੰਨਵਾਦ। ਔਰ ਮੈਂ ਸਭ ਤੋਂ ਵੱਡੀ ਬੇਨਤੀ ਕਰੂੰਗਾ ਸਾਡੇ ਪ੍ਰਧਾਨ ਜੀ, ਰਾਮ ਸਰੂਪ ਪ੍ਰਧਾਨ ਜੀ, ਉਹ ਜਿੰਨੀਆਂ ਵੀ ਇਹ ਧੀਆਂ ਆਈਆਂ ਔਰ ਜਿੰਨੀਆਂ ਸੰਗਤਾਂ ਆਈਆਂ, ਸਾਰਿਆਂ ਨੂੰ ਆਪਣਾ ਅਸ਼ੀਰਵਾਦ ਦਊਗੇ। ਉਸ ਤੋਂ ਬਾਅਦ ਜੋ ਵੀ ਲੋਹੜੀ ਦੀ ਰਸਮ ਹੈ, ਉਹ ਇਹਨਾਂ ਨੇ ਫਿਰ ਆਪੇ ਦੱਸ ਦੇਣੀ ਹੈ। ਜੈਕਾਰਾ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦਾ, ਬੋਲੋ ਸੱਚੇ ਦਰਬਾਰ ਕੀ ਜੈ।
ਬੋਲੀਏ ਬਾਬਾ ਜੰਮੂ ਜੀ ਮਹਾਰਾਜ ਕੀ ਜੈ। ਸਤਿਗੁਰ ਭੂਰੀ ਵਾਲੋਂ ਕੀ ਜੈ। ਸਾਰੇ ਹੀ ਨਗਰ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਔਰ ਮਾਘੀ ਦੇ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਸਾਰੇ ਨਗਰ ਨਿਵਾਸੀਆਂ ਲਈ ਇਹ ਨਵਾਂ ਸਾਲ ਔਰ ਆਉਂਦੀ ਲੋਹੜੀ ਤੱਕ ਪਰਮਾਤਮਾ ਸਾਰਿਆਂ ਦੀ ਸਿਹਤ ਤੰਦਰੁਸਤ ਰੱਖੇ। ਔਰ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ 2025 ਵਾਲੀ ਲੋਹੜੀ ਅਸੀਂ ਸਾਰੇ ਹੀ ਜਿੱਥੇ ਵੀ ਸਮਾਂ ਮਿਲੇ, ਸੰਜੋਗ ਨਾਲ ਮਿਲੇ ਔਰ ਸਾਰੇ ਇਕੱਠੇ ਹੋ ਕੇ ਪਰਮਾਤਮਾ ਸਾਨੂੰ ਸਾਰਿਆਂ ਨੂੰ ਮੌਕਾ ਦੇਵੇ। ਔਰ ਨਾਲ ਹੀ ਅੱਜ ਜਿਨ੍ਹਾਂ ਦੇ ਉਪਲਕਸ਼ ਵਿੱਚ, ਜਿਨ੍ਹਾਂ ਉਹ ਭਾਗਾਂ ਵਾਲੀਆਂ ਧੀਆਂ ਦੇ ਸੰਬੰਧ ਵਿੱਚ ਅੱਜ ਦਾ ਦਿਨ ਇਹ ਮਨਾਇਆ ਜਾ ਰਿਹਾ ਹੈ, ਉਹਨਾਂ ਸਾਰੇ ਮਾਪਿਆਂ ਨੂੰ, ਉਹਨਾਂ ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਸਤਿਗੁਰ ਬੰਦੀ ਛੋੜ ਬਾਬਾ ਜੰਬੂਜੀਤ ਉਹਨਾਂ ਬੱਚੀਆਂ ਨੂੰ ਲੰਬੀਆਂ ਉਮਰਾਂ ਬਖਸ਼ੇ ਔਰ ਜ਼ਿੰਦਗੀ ਦੀਆਂ ਹਰ ਤਰੱਕੀਆਂ ਵਿੱਚ ਉਹ ਅੱਗੇ ਵਧਣ। ਫੌਜੀ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਇਹ ਹਕੀਕਤ ਹੈ। ਸਾਡੇ ਤਾਂ ਬਜ਼ੁਰਗਾਂ ਨੇ ਹਜ਼ਾਰਾਂ ਸਾਲ ਪਹਿਲਾਂ ਇਹ ਗੱਲ ਕਹੀ ਹੋਈ ਹੈ ਕਿ ਧੀਆਂ ਧਿਰਾਂ ਹੈ। ਜਿਨ੍ਹਾਂ ਵੀ ਪਰਿਵਾਰਾਂ ਨੇ, ਜਿਸ ਵੀ ਨਗਰ ਨੇ ਜਾਂ ਸਮਾਜ ਨੇ ਤਰੱਕੀ ਕੀਤੀ ਹੈ, ਉਹ ਧੀਆਂ ਦੀ ਬਦੌਲਤ। ਕੁਝ ਸਮਾਂ ਪਹਿਲਾਂ ਅਜਿਹਾ ਆਇਆ ਜਦ ਧੀਆਂ ਨੂੰ ਇਹ ਗੱਲ ਕਹਿਣ ਲਈ ਮਜਬੂਰ ਹੋਣਾ ਪਿਆ, ਕਿਸੇ ਨੇ ਗੀਤ ਗਾਇਆ ਹੋਇਆ ਥਾ ਇਹ ਕਿ ਪੁੱਤਾਂ ਤੋਂ ਧੀਆਂ ਪਹਿਲਾਂ ਕਾਹਤੋਂ ਨਹੀਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਇਹ ਸੰਤਾਪ ਸਾਡੇ ਪੰਜਾਬ ਨੇ, ਸਾਡੀ ਕੌਮ ਬੇਸ਼ੱਕ ਬਚੀ ਰਹੀ, ਉਹ ਸਮਾਂ ਵੀ ਸਾਡੀਆਂ ਇਹਨਾਂ ਬੱਚਿਆਂ ਨੇ ਹੰਢਾਇਆ। ਹੁਣ ਸਤਿਗੁਰਾਂ ਦੀ ਕਿਰਪਾ ਨਾਲ ਔਰ ਵਿੱਦਿਆ ਦੇ ਪਸਾਰ ਨਾਲ ਹਰ ਮਾਂ-ਬਾਪ ਦੀ ਇਹ ਪਹਿਲੀ ਖਾਹਿਸ਼ ਹੋ ਗਈ ਕਿ ਜੇ ਉਸਦੇ ਘਰ ਜੰਮੇ ਤਾਂ ਧੀ ਹੋਵੇ। ਮਾਪੇ ਦੀ ਇੱਕ ਇੱਛਾ ਹੁੰਦੀ ਹੈ, ਉਹ ਧੀਆਂ ਦੇ ਜਨਮ ਤੋਂ ਨਹੀਂ ਕਦੇ ਵੀ ਡਰਦਾ, ਬਸ ਧੀਆਂ ਕਰਮਾਂ ਵਾਲੀਆਂ ਹੋਣ। ਮੈਂ ਤਾਂ ਉਹਨਾਂ ਪਰਿਵਾਰਾਂ ਨੂੰ ਫਿਰ ਦੁਬਾਰਾ ਵਧਾਈ ਦਿੰਦਾ ਔਰ ਭਾਗਾਂ ਵਾਲੇ ਜਿਨ੍ਹਾਂ ਦੇ ਘਰ ਬੱਚੀਆਂ, ਇਹ ਲਕਸ਼ਮੀ ਹੈ, ਦੇਵੀ ਹੈ, ਔਰ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ 'ਚ ਬਖਸ਼ੇ। ਨਗਰ ਨਿਵਾਸੀਆਂ ਨੂੰ ਜ਼ਰੂਰ ਮੇਰੀ ਬੇਨਤੀ ਹੈ, ਅਪੀਲ ਹੈ, ਬਹੁਤ ਘੱਟ ਸਮਾਂ ਹੈ ਸਾਡੇ ਪਾ। ਪਹਿਲਾਂ ਸਮੇਂ ਵਿੱਚ 100 ਸਾਲ ਜ਼ਿੰਦਗੀ ਹੁੰਦੀ ਸੀ ਇੱਕ ਬੰਦੇ ਪਾ ਜੀਣ ਲਈ। ਹੁਣ ਸਮਾਂ ਬਹੁਤ ਘੱਟ ਰਹਿ ਗਿਆ। 60, 70, 80 ਕਿਸੇ ਕਿਸੇ ਦੇ ਭਾਗਾਂ ਵਾਲੇ ਨੂੰ ਮਿਲਦੀ ਹੈ। ਜਿੰਨਾ ਵੀ ਸਮਾਂ ਮਿਲੇ, ਸਾਨੂੰ ਆਪਸ ਵਿੱਚ ਹੀ ਮਿਲ ਬੈਠ ਕੇ, ਇੱਕ ਦੂਜੇ ਦਾ ਸਹਿਯੋਗ ਕਰਕੇ, ਇੱਕ ਦੂਜੇ ਦੀ ਸਹਾਇਤਾ ਕਰਕੇ ਆਪਣੀ ਜ਼ਿੰਦਗੀ ਬਸਰ ਕਰਨੀ ਚਾਹੀਦੀ ਹੈ। ਕਬੀਰ ਸਾਹਿਬ ਨੇ ਗੱਲ ਕਹੀ ਹੈ, ਇਹ ਮਾਨਸ ਜਨਮ ਨਹੀਂ ਮਿਲਦਾ। ਮਹਾਰਾਜ ਗਰੀਬਦਾਸ ਨੇ ਵੀ ਬਾਣੀ 'ਚ ਗੱਲ ਕਹੀ ਹੈ, ਜਿਸ ਦੇਹੀ ਕੋ ਦੇਵਾ ਲੋਚੈ ਸੋ ਨਰ ਦੇਹੀ ਪਾਈ। ਇਹ ਦੇਹੀ ਨਹੀਂ ਮਿਲਦੀ, ਮਨੁੱਖ ਜਨਮ ਨਹੀਂ ਮਿਲਦਾ। ਇਸ ਲਈ ਸਭ ਤੋਂ ਵੱਡੀ ਜੋ ਕੁਛ ਮੈਂ ਆਪਣੀ ਜ਼ਿੰਦਗੀ 'ਚ ਪਰਖਿਆ 65-66 ਸਾਲ ਦੀ ਉਮਰ ਵਿੱਚ, ਰਿਸ਼ਤਿਆਂ ਤੇ ਬੜਾ ਜ਼ਿੰਦਗੀ 'ਚ ਮਨੁੱਖ ਜਨਮ ਕਹਾਣ ਦਾ ਹੋਰ ਵੱਧ ਕੋਈ ਸਾਡੇ ਪਰ ਢੰਗ ਨਹੀਂ ਹੈ। ਰਿਸ਼ਤਿਆਂ 'ਚ ਪਹਿਲਾਂ ਸਾਡੇ ਮਾਂ-ਬਾਪ, ਫਿਰ ਸਾਡੇ ਭੈਣ ਭਾਈ, ਔਰ ਸਭ ਤੋਂ ਜਿਹੜਾ ਜ਼ਰੂਰੀ ਰਿਸ਼ਤਾ ਉਹ ਸਾਡਾ ਗੁਆਂਢੀ ਦਾ। ਉਹ ਪਰਿਵਾਰ ਭਾਗਾਂ ਵਾਲੇ, ਉਹ ਜੀਵ ਭਾਗਾਂ ਵਾਲੇ, ਜਿਨ੍ਹਾਂ ਦੇ ਗੁਆਂਢੀ ਚੰਗੇ ਹੈ ਜਾਂ ਜਿਹੜੇ ਗੁਆਂਢੀਆਂ ਨਾਲ ਚੰਗਾ ਵਰਤਾਅ ਕਰਦੇ ਹੈ। ਸਾਰੀ ਦੁਨੀਆ ਘੁੰਮ ਫਿਰ ਕੇ ਦੇਖ ਲਓ, ਅਖੀਰ ਜਿਹੜਾ ਆਪਣਾ ਘਰ ਹੈ, ਜੋ ਕੁਝ ਸਿਆਣੇ ਕਹਿੰਦੇ ਹੁੰਦੇ ਨੇ, ਜੋ ਸੁੱਖ ਸੱਜੂ ਦੇ ਚੁਬਾਰੇ, ਉਹ ਬਲਕ ਨਾ ਬੁਖਾਰੇ। ਆਪਣੇ ਘਰ ਵਰਗਾ ਦੁਨੀਆ 'ਚ ਨਜ਼ਾਰਾ ਕੋਈ ਨਹੀਂ, ਆਪਣੇ ਵਿਹੜੇ ਪਰਿਵਾਰ ਵਰਗਾ ਦੁਨੀਆ 'ਚ ਕੋਈ ਹੋਰ ਰਿਸ਼ਤਾ ਨਹੀਂ, ਆਪਣੇ ਨਗਰ ਵਰਗਾ ਹੋਰ ਕਿਤੇ ਕੋਈ ਸਵਰਗ ਨਹੀਂ। ਬਸ ਜੀਣ ਦਾ ਤਰੀਕਾ ਚਾਹੀਦਾ। ਜੇ ਅਸੀਂ ਆਪਣਾ ਨਜ਼ਰੀਆ ਬਦਲ ਲਈਏ, ਅਸੀਂ ਸਾਰਿਆਂ ਨੂੰ ਆਪਣੇ ਸਮਝੀਏ, ਤਾਂ ਸਭ ਤੋਂ ਵੱਡਾ ਸੁੱਖ ਹੈ ਔਰ ਸਭ ਤੋਂ ਬੜਾ ਧਰਮ ਵੀ ਇਹੀ ਹੈ। ਅਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰੀਏ ਔਰ ਆਪਣੇ ਵੱਡਿਆਂ ਦਾ ਸਤਿਕਾਰ ਕਰੀਏ, ਛੋਟਿਆਂ ਨਾਲ ਪਿਆਰ ਕਰੀਏ। ਇਹਦੇ ਨਾਲ ਹੀ ਅੱਜ ਜਿਨ੍ਹਾਂ ਵੀ ਇਹ ਸਾਡੇ ਬੱਚਿਆਂ ਨੇ, ਸਾਡੇ ਨੌਜਵਾਨਾਂ ਨੇ, ਫੌਜੀਆਂ ਨੇ, ਮੈਂ ਨਾਂ ਲੈ ਕੇ ਇਹਨਾਂ ਦਾ ਪ੍ਰਸਾਦ ਛੋਟਾ ਨਹੀਂ ਕਰੂੰਗਾ। ਔਰ ਮੈਂ ਤਾਂ ਕਹੂੰਗਾ, ਇਹਨਾਂ ਬੱਚਿਆਂ ਦੀ ਪਰਮਾਤਮਾ ਸੋਚ ਨੂੰ ਵੀ ਵਧਾਵੇ ਔਰ ਇਹਨਾਂ ਨੂੰ ਜ਼ਿੰਦਗੀ 'ਚ ਵੀ ਤਰੱਕੀਆਂ ਬਖਸ਼ਣ, ਜਿਨ੍ਹਾਂ ਨੇ ਇੰਨਾ ਸਾਹਸ ਕੀਤਾ ਔਰ ਇੰਨਾ ਵਧੀਆ ਉਪਰਾਲਾ ਕੀਤਾ, ਸਾਰੇ ਨਗਰ ਨੂੰ ਇਕੱਠਾ ਕੀਤਾ ਔਰ ਸਾਰਿਆਂ ਨੂੰ ਖੁਸ਼ੀਆਂ ਵੰਡੀਆਂ। ਪਰਮਾਤਮਾ ਸਾਰਿਆਂ ਦੇ ਘਰ ਖੁਸ਼ੀਆਂ ਵੰਡੇ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਨਗਰ ਨੂੰ ਇੱਕ ਵਾਰੀ ਫੇਰ ਅੱਜ ਦੇ ਜਨਮ ਦਿਨ ਦੀ, ਲੋਹੜੀ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ, ਸਾਰਾ ਨਗਰ ਪਰਮਾਤਮਾ ਸਾਰੇ ਨਗਰ ਦੀਆਂ ਤਰੱਕੀਆਂ ਬਖਸ਼ੇ ਔਰ ਸਾਰੇ ਹੀ ਆਂਦੀ ਲੋਹੜੀ ਤੱਕ ਤਾਂ ਜ਼ਰੂਰ ਹੀ ਚੜ੍ਹਦੀ ਕਲਾ 'ਚ ਰਹੋ। ਸਤ ਸਾਹਿਬ, ਜੈ ਬੰਦੀ ਛੋੜ, ਜੈ ਬਾਬਾ ਜੰਮੂ।
ਬਹੁਤ ਬਹੁਤ ਧੰਨਵਾਦ ਸਾਡੇ ਰਾਮ ਸਰੂਪ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਅੱਜ ਇਸ ਪਵਿੱਤਰ ਦਿਹਾੜੇ ਦੇ ਵਿੱਚ ਹਾਜ਼ਰੀ ਲਵਾਈ ਹੈ ਔਰ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਔਰ ਜਿਹੜੇ ਇਹਨਾਂ ਨੌਜਵਾਨਾਂ ਨੇ ਉਪਰਾਲਾ ਕੀਤਾ, ਇਹਨਾਂ ਨੂੰ ਵੀ ਅਸ਼ੀਰਵਾਦ ਦਿੱਤਾ। ਇਹਨਾਂ ਨੌਜਵਾਨਾਂ ਦੇ ਲਈ ਮੈਂ ਵੀ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੂੰਗਾ ਕਿ ਬਾਬਾ ਜੰਮੂ ਜੀਤ ਮਹਾਰਾਜ, ਸਤਿਗੁਰ ਭੂਰੀ ਵਾਲੇ ਮਹਾਰਾਜ, ਜਿੰਨਾ ਵੀ ਇਹ ਨੌਜਵਾਨ ਹੈਗੇ, ਇਹਨਾਂ ਨੇ ਉਪਰਾਲਾ ਕੀਤਾ, ਸਤਿਗੁਰੂ ਇਹਨਾਂ ਨੂੰ ਸਦਾ ਸੁਖੀ ਰੱਖਿਓ, ਕਦੇ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਦਿਓ। ਔਰ ਆਉਣ ਵਾਲਾ ਸਮਾਂ ਜੋ ਅਗਲੀ ਲੋਹੜੀ ਆਵੇ, ਇਹਨਾਂ ਹੋਰ ਵੀ ਇਹ ਵੱਧ ਚੜ੍ਹ ਕੇ ਮਨਾਉਣ। ਔਰ ਬਾਬਾ ਜੰਮੂ ਜੀਤ ਮਹਾਰਾਜ, ਸਤਿਗੁਰ ਭੂਰੀ ਵਾਲੇ ਮਹਾਰਾਜ, ਮੇਰੀ ਤਾਂ ਇਹੀ ਪ੍ਰਾਰਥਨਾ ਹੈ। ਆਓ, ਹੁਣ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਬੱਚਿਆਂ ਦੀ ਲੋਹੜੀ ਪਾਈ ਜਾਣੀ ਹੈ, ਜਿਨ੍ਹਾਂ ਦਾ ਨਾਮ ਬੋਲਿਆ ਜਾਣਾ, ਉਹ ਆਪਣਾ ਆਪਣਾ ਆ ਕੇ ਸਨਮਾਨ ਜੋ ਵੀ ਹੈ ਇਹਨਾਂ ਬੱਚਿਆਂ ਨੇ ਦਿੱਤਾ, ਉਹਨੂੰ ਲੈਣ। ਹਾਂਜੀ, ਤੁਸੀਂ ਖੜ ਜਾਣਾ ਸਾਰਿਆਂ ਸਿਆਣਿਆਂ ਨੇ। ਜੈਸਿਕਾ, ਜੈਸਿਕਾ ਆਜੋ, ਖੜੋ ਜੀ। ਆ ਟੇਬਲ ਚੱਕੋ ਇੱਥੇ। ਰਾਮਪਾਲ ਜੀ ਆਜੋ ਨਾਲ ਲਓ, ਨਹੀਂ ਪਤਾ ਨਹੀਂ ਆ ਜਾ, ਮੈਂ ਪਿੱਛੇ ਨੂੰ ਕਰ ਲੈਣੀ ਕੁਰਸੀ। ਜੈਕਾਰਾ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦਾ, ਬੋਲੋ ਸੱਚੇ ਦਰਬਾਰ ਕੀ ਜੈ।
ਇੱਥੇ ਖੜ ਜਾ ਇੱਥੇ ਹੀ, ਇਹ ਬਾਅਦ ਚ ਇਕੱਠਿਆਂ ਨਹੀਂ ਕਰ ਲੈਣੀ।
ਅੰਸ਼ਿਕਾ,
ਇੱਥੇ ਖੜਾ ਦੇ ਇੱਥੇ ਹੀ।
ਆਪਣਾ ਕੁਲਦੀਪ ਜੀ ਆਜੋ।
ਸੇਠੀ, ਹੈਪੀ, ਹੈਪੀ, ਉਹਨਾਂ ਦਾ ਇੱਥੇ ਸਾਰੇ ਖੜੇ, ਇੱਕ ਬਾਅਦ ਚ ਇਕੱਠੀ ਫੋਟੋ ਕਰ ਲੈਣੀ, ਖਵਾ ਚਲਾ ਲੈਣੀ। ਹਾਂ, ਕੋਈ ਨਹੀਂ, ਇਹਨਾਂ ਰੋਕ ਲੈ ਸਾਰਿਆਂ ਨੂੰ ਇੱਥੇ ਹੀ। ਉਹਨਾਂ ਨੂੰ ਇੱਥੇ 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 ਰੋਕ ਲੈ ਮੜਾ, ਇੱਕ ਜਗ੍ਹਾ ਰੋਕ ਲੈ।
ਇੱਧਰ ਦੇਖੋ।
ਇੱਥੇ ਇੱਧਰ ਹੀ ਖੜਾ ਦੇ, ਇੱਧਰ ਹੀ ਇੱਥੇ ਖੜਾ ਲੈ।
ਸਬਰੀਨ ਸ਼ਾਮ ਲਾਲ ਜੀ ਨਿਊਜ਼ੀਲੈਂਡ ਤੋਂ, ਇਹ ਵੀ ਧੀ ਕਰਮ ਵਾਲੀ ਹੈ ਜਿਹਨੂੰ ਅੱਜ, ਕਿਉਂਕਿ ਇਹਦਾ ਜਨਮ ਤਾਂ ਨਿਊਜ਼ੀਲੈਂਡ 'ਚ ਹੋਇਆ ਔਰ ਇੰਡੀਆ 'ਚ ਆ ਕੇ ਇਹਨੂੰ ਅੱਜ ਲੋਹੜੀ ਪਈ ਹੈ। ਬਾਬਾ ਜੰਮੂ ਜੀਤ ਮਹਾਰਾਜ ਇਹਨੂੰ ਸਦਾ ਸੁਖੀ ਰੱਖੇ। ਨਾਲ ਮੰਮੀਆਂ ਆ ਜਾਇਆ ਕਰੋ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਬਲਬੀਰ ਜੀ ਪੰਜਾਬ ਪੁਲਿਸ, ਜੋ ਇਹ ਧੀਆਂ ਦਾ ਸਨਮਾਨ ਕਰ ਰਹੇ, ਨਾਲ ਦੀ ਨਾਲ ਉਹਨਾਂ ਨੂੰ ਆਪਣੀ ਵੱਲ ਤੋਂ ਵੀ ਆਸ਼ੀਰਵਾਦ ਦੇ ਰਹੇ ਹੈਗੇ। ਇਹਨਾਂ ਨੂੰ ਵੀ ਮੇਰਾ ਸਤਿਗੁਰ ਹੋਰ ਚੜ੍ਹਦੀ ਕਲਾ ਰੱਖੇ। ਬੋਲੋ ਸੱਚੇ ਦਰਬਾਰ ਕੀ ਜੈ। ਉਸ ਤੋਂ ਬਾਅਦ ਕਰੀਸ਼ਾ ਜੋ ਸਾਡੇ ਖਜ਼ਾਨਚੀ ਜੀ ਦੀ ਬੇਟੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਸਨਮਾਨ ਲੈ ਲੈਣ ਆਪਣਾ ਆ ਕੇ।
ਜਗ੍ਹਾ ਜ਼ਿਆਦਾ ਨਾ ਇਹ ਤਾਂ ਘੱਟ ਲੱਗਦੇ ਤੇ ਗੁਰਦੁਆਰੇ 'ਚ ਨਾ ਜਗ੍ਹਾ ਟਾਈਟ ਹੁੰਦੀ ਹੈ।
ਉਸ ਤੋਂ ਬਾਅਦ ਖੁਸ਼ਪ੍ਰੀਤ, ਜੋ ਰਵੀ ਕੁਮਾਰ ਦੀ ਬੇਟੀ ਹੈਗੀ।
ਦੇਖਿਆ ਤਾਂ ਸੁਣੋ ਇੱਧਰ।
ਇੱਕ ਮਿੰਟ ਜੀ, ਉਹ ਮੰਮੀ ਆ ਰਹੀ ਇਹਨਾਂ ਦੀ, ਨਾਲ ਆਉਣ ਤੋਂ ਠੀਕ ਹੈ ਜੀ, ਪਤਾ ਤਾਂ ਲੱਗਦਾ। ਆਓ ਬੇਟਾ ਆਓ। ਸੁਖਮਨ ਬਖਸ਼ੀਸ਼ ਮਿੱਲੂ ਸਾਹਿਬ। ਹਾਂਜੀ, ਸੁਖਮਨ। ਆ ਜਾਓ। ਲੈ ਲਓ, ਹੱਥ ਤੇ ਲੈ ਲਓ, ਕਿਸੇ ਨੂੰ ਨਾਲ ਲੈ ਲਓ, ਕੋਈ ਗੱਲ ਨਹੀਂ। ਮੈਂ ਬੇਨਤੀ ਕਰੂੰਗਾ ਜੰਨਤ ਚੌਧਰੀ।
ਉਹ ਵੀ ਨਾਲ ਆ ਜਾ।
ਔਰ ਚਾਚੀ ਨੂੰ ਲਿਆ ਆਪਣੀ ਨੂੰ ਨਾਲ। ਆਜੋ, ਆਜੋ, ਆਜੋ। ਹੋਰ ਕਾਹਨੂੰ ਸੰਗਣਾਗਾ? ਅੱਜ ਲਵੇ ਦਾ ਮਾਫ ਹੈਗਾ, ਅੱਜ ਕੋਈ ਗੱਲ ਨਹੀਂ, ਆਜੋ, ਮਾਫ ਹੈਗਾ ਅੱਜ, ਆਜੋ। ਚਲੋ ਆਜੋ ਤੁਸੀਂ, ਆਜੋ, ਆਜੋ, ਆਜੋ ਬੇਟਾ, ਆਜੋ। ਜੰਨਤ ਚੌਧਰੀ। ਚਲੋ ਜਾਓ ਨਾਲ। ਪਰਨੀਤ, ਜੋ ਸਾਡੇ ਜਸਪਾਲ ਦੀ ਪੋਤੀ ਹੈ।
ਆ ਜਾ ਬਾਂਕੇ, ਤੂੰ ਵੀ ਨਾਲ ਆ ਜਾ। ਆ ਜਾ, ਤੂੰ ਵੀ ਨਾਲ ਆ ਜਾ।
ਐ ਸੁਨੀਲ ਜੀ, ਇੱਕ ਇਹਨਾਂ ਦੀ ਜਿੰਨੀਆਂ ਇਹਨਾਂ ਧੀਆਂ ਨੇ ਲੋਹੜੀ ਪਵਾਈ ਹੈ, ਮੈਂ ਬੇਨਤੀ ਕਰੂੰਗਾ ਜਿੰਨੀਆਂ ਨੇ ਲੋਹੜੀ ਪਵਾਈ ਹੈ, ਇਹ ਦੀਆ ਇੱਥੇ ਖੜ ਜਾ ਬੇਟਾ, ਆ ਜਾ, ਇੱਕ ਫੋਟੋ ਕਰਾਣੀ ਤੁਹਾਡੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਲਿਆਓ, ਆ ਜਾਓ ਆ ਜਾਓ, ਸਾਰੀਆਂ ਜਿਹੜੀਆਂ ਖੜੇ ਹੋਏ ਫੋਟੋ ਲਓ।
ਸਾਰੇ ਇੱਥੇ ਇਕੱਠੇ ਕਰ ਲਓ। ਸਾਰੇ ਸੇਠੀ ਖੜੇ ਹੋ ਤੁਸੀਂ ਵੀ ਸਾਰੇ ਹੀ। ਖੜੇ ਹੋ ਜਾਓ ਸਾਰੇ। ਨਾਲ ਖੜ ਜਾਓ ਭਾਈ, ਖੜ ਜਾਓ ਨਹੀਂ ਸਾਰੇ ਖੜ ਜਾਓ। ਆਇਓ ਸਾਰੇ ਜਣੇ, ਖੜ ਜਾਓ ਸਾਰੇ ਜਣੇ, ਉਹ ਸਾਰੇ ਜਣੇ ਖੜ ਜਾਓ।
ਸ਼ੇਸ਼ੀ ਭੈਣ ਜੀ ਆ ਜਾ, ਤੂੰ ਵੀ ਆ ਜਾ ਆ ਜਾ ਆ ਜਾ, ਆ ਜਾ ਮੇਰੀ ਭੈਣ ਆ ਜਾ। ਜੈਕਾਰਾ ਸਿੱਧ ਬਾਬਾ ਜੰਮੂ ਜੀਤ ਮਹਾਰਾਜ ਜੀ ਦਾ, ਬਹੁਤ ਸੱਚੇ ਦਰਬਾਰ। ਇੱਕ ਵਾਰੀ ਖੁੱਲ ਕੇ ਤਾੜੀ ਮਾਰ ਦਿਓ ਇਹਨਾਂ ਦੇ ਧੀਆਂ ਦੇ ਨਾਂ ਤੇ। ਔਰ ਮੈਂ ਬੇਨਤੀ ਕਰੂੰਗਾ ਸਾਰੀ ਸੰਗਤ ਨੂੰ, ਜਾਣਾ ਨਹੀਂ ਜਦੋਂ ਤੱਕ ਲੋਹੜੀ ਨਹੀਂ ਬਾਲੀ ਜਾਂਦੀ, ਕਿਸੇ ਨੇ ਨਹੀਂ ਜਾਣਾ। ਔਰ ਸਾਰਿਆਂ ਨੇ ਜੋ ਲੋਹੜੀ ਦਾ ਪ੍ਰਸ਼ਾਦ ਹੈ ਮੂੰਗਫਲੀ ਦਾ, ਔਰ ਸਾਰਿਆਂ ਨੇ ਲੈ ਕੇ ਜਾਣਾ। ਮੈਂ ਇੱਥੇ ਸਾਡੇ ਰਾਮਪਾਲ ਜੀ ਫੱਟੜ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਔਰ ਸਾਡੇ ਪੂਜੀਏ ਓਮ ਪ੍ਰਕਾਸ਼ ਓਮੀ ਜੀ ਪ੍ਰਧਾਨ ਜੀ, ਉਹ ਵੀ ਕਿਉਂਕਿ ਉਹ ਸਤਿਗੁਰਾਂ ਦੇ ਦਰਬਾਰ ਵਿੱਚ ਗਏ ਵੀ ਤੇ ਅੱਜ ਖੁਰਦਾ ਧਾਮ ਦੇ ਵਿੱਚ ਭੋਗ ਦਾ ਥੋੜ੍ਹੀ ਜਿਹੀ ਮਜਬੂਰੀ ਸੀ, ਉਹ ਸੰਗਤ ਨੂੰ ਲੈ ਕੇ ਗਏ ਵੀ ਤੇ ਇਸ ਕਰਕੇ ਲੇਟ ਹੋ ਗਏ। ਉਹਨਾਂ ਦਾ ਵੀ ਆਉਣ ਤੇ ਇੱਥੇ ਧੰਨਵਾਦ ਹੈ। ਆਓ ਸਾਡੇ ਰਾਮ ਸਰੂਪ ਪ੍ਰਧਾਨ ਜੀ ਦਾ ਜਿਨ੍ਹਾਂ ਨੌਜਵਾਨਾਂ ਬੱਚਿਆਂ ਵੱਲੋਂ ਸਨਮਾਨਿਤ ਕੀਤਾ ਜਾਣਾ ਸਾਡੇ ਰਾਮ ਸਰੂਪ ਪ੍ਰਧਾਨ ਜੀ ਦਾ। ਔਰ ਮੈਂ ਬੇਨਤੀ ਕਰੂੰਗਾ ਬਲਬੀਰ ਜੀ ਨੂੰ, ਓਮ ਪ੍ਰਕਾਸ਼, ਸਾਡੇ ਪ੍ਰਕਾਸ਼ ਜੀ, ਸਤਪਾਲ ਫੌਜੀ ਸਾਹਿਬ, ਕੁੰਨਣ ਲਾਲ ਜੀ, ਇਹ ਇਹਨਾਂ ਦਾ ਸਨਮਾਨਿਤ ਕਰ ਦੇਣ। ਆਓ ਆਜੋ ਜੀ। ਤੇ ਮੈਂ ਮਾਫੀ ਮੰਗ ਲੈਣੀ ਹੈ। ਸਾਡੇ ਚਰਨਦਾਸ ਦੇਦੜ ਸਾਹਿਬ, ਚਰਨਦਾਸ ਦੇਦੜ ਸਾਹਿਬ ਆ ਜਾ, ਜਾ ਰਿਹਾ ਨਾ ਕਰਿਆ ਕਰ, ਦੇਦੜ ਬਾਦਸ਼ਾਹ ਆ ਜਾ।
ਖੜ ਜਾਓ ਸਾਰੇ ਜਣੇ।
ਲਓ ਜੀ, ਖੜੋ। ਬਾਊ ਬਲਵੀਰ ਨੂੰ ਖੜਾ ਕਰੋ ਜੀ। ਮੈਂ ਖੜਾ ਜੀ।
ਲੈ, ਫੋਟੋਗ੍ਰਾਫਰ ਹੈ, ਖਿੱਚ ਲੈ।
ਬੋਲੋ ਬਾਬਾ ਜੰਮੂ ਜੀਤ ਮਹਾਰਾਜ ਕੀ, ਸਤਿਗੁਰ ਭੂਰੀ ਵਾਲੇ ਮਹਾਰਾਜ ਕੀ, ਗਣਪਤੀ ਜੀ ਮਹਾਰਾਜ ਕੀ। ਬੈਠੋ ਜੀ।
ਭਾਈ, ਬੇਟੀਆਂ ਲੈ ਆਵਾਂ।
ਆ ਜਾਓ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੱਥੇ ਲੋਹੜੀ ਬਾਲਣੀ ਹੈ, ਸਾਰਿਆਂ ਨੇ ਉੱਥੇ ਚੱਲਣਾਗਾ। ਔਰ ਪਹਿਲਾਂ ਜਿਨ੍ਹਾਂ ਧੀਆਂ ਦੀ ਲੋਹੜੀ ਪਾਈ ਹੈ, ਉਹਨਾਂ ਨੂੰ ਬੇਨਤੀ ਇੱਥੇ ਨੂੰ ਆ ਜਾਣ, ਉਹਨਾਂ ਦਾ ਤਿਲਕ ਕੀਤਾ ਜਾਣਾ ਔਰ ਮੌਲੀ ਬੰਨ੍ਹੀ ਜਾਣੀ ਉਹਨਾਂ ਦੇ।